ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਖਜ਼ਾਨੇ ਕੋਟ ਦੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਨੇ ਗੁਰੂ ਦੇ ਸਿਧਾਂਤ ਤੇ ਪਹਿਰਾ ਦਿੰਦਿਆਂ ਬੋਲ ਸੁਧਰਮੜੀਆ ਮੋਨ ਕਾ ਧਾਰੀ ਰਾਮ, ਜੇ ਅੰਦਰ ਕੋਈ ਇਹਨਾਂ ਦੇ ਦਰਦ ਆ ਕੌਮ ਵਾਸਤੇ ਜਾਂ ਆਪਣੇ ਸਮਾਜ ਵਾਸਤੇ, ਤੇ ਜਿਹੜੇ ਮੁੰਡੇ ਨਸ਼ੇੜੀ ਆ ਜਾਂ ਨਸ਼ਾ ਕਰਦੇ ਆ, ਨਸ਼ਾ ਵੇਚਣ ਵਾਲਿਆਂ ਦਾ ਤੇ ਨਸ਼ਾ ਕਰਨ ਵਾਲਿਆਂ ਨੂੰ ਸਮਝਾਉਂਦੇ ਆ, ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਦੇ ਆ। ਤੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਕਿਸੇ ਗੁਰਮੁਖ ਪਿਆਰੇ ਦੇ ਭੁਝੰਗੀ ਦਾ ਨਾਂ ਭਾਈ ਸਾਹਿਬ ਨੇ, ਕਿਉਂਕਿ ਉਹ ਨਸ਼ਾ ਲੈਣ ਵਾਲੇ ਮੁੰਡੇ ਦੇ ਨਾਲ ਫਿਰਦਾ ਫੜਿਆ ਗਿਆ ਸੀ, ਉਹਦੀ ਵੀਡੀਓ ਭਾਈ ਸਾਹਿਬ ਨੇ ਪਾਈ ਤੇ ਲੋਕਾਂ ਨੇ ਜਿਹੜੇ ਜਿ- ਜਿਸ ਦਾ ਉਹ ਮੁੰਡਾ ਸੀਗਾ ਉਹਨੇ ਬੜਾ ਵਿਰੋਧ ਕੀਤਾ, ਇਤਰਾਜ਼ ਕੀਤਾ ਕਿ ਮੇਰੇ ਪੁੱਤ ਦੀ ਵੀਡੀਓ ਕਿਉਂ ਪਾਈ। ਇੱਕ ਤੇ ਸੁਚੇਤ ਕੀਤਾ ਗਿਆ ਵਾ ਮਾਪਿਆਂ ਨੂੰ ਵੀ ਭਾਈ ਤੇਰਾ ਬੱਚਾ ਮਾੜੀ ਸੰਗਤ ਵਿੱਚ ਪੈ ਕੇ ਤੇ ਨਸ਼ਿਆਂ ਦਾ ਆਦੀ ਹੋ ਰਿਹਾ, ਜਿੰਨਾ ਹੋ ਸਕਦਾ ਇਹਨੂੰ ਬਚਾ ਲਓ। ਤੇ ਉਲਟਾ ਉਹ ਉਹਨੇ ਆਣ ਕੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਦੇ ਘਰੇ ਗਾਲੀ ਗਲੋਚ ਕੀਤਾ ਉਹਦੇ ਭਰਾ ਨੂੰ ਅਤੇ ਉਹਦੀ ਸਤਿਕਾਰਯੋਗ ਮਾਤਾ ਨੂੰ। ਔਰ ਦਲ ਪੰਥ ਦੇ ਕੋਲੇ ਖਬਰ ਪਹੁੰਚੀ ਸੀ। ਮੈਂ ਨਗਰ ਵਾਲਿਆਂ ਨੂੰ ਇੱਕ ਬੇਨਤੀ ਕਰ ਦੇਣਾ ਚਾਹੁੰਦਾ, ਦਾਸ ਜਥਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਅਤੇ ਪ੍ਰਚਾਰ ਸੇਵਾ ਦਾ ਮੀਤ ਪ੍ਰਧਾਨ ਹੈ ਪੰਜਾਬ ਦਾ। ਬੇਨਤੀ ਇਹ ਹੈ ਕਿ ਮਹਾਂਪੁਰਖਾਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ ਦਾਸ ਦੀ ਡਿਊਟੀ ਹੈ, ਮਹਾਂਪੁਰਖਾਂ ਨੇ ਡਿਊਟੀ ਲਾਈ ਸੀ ਤੇ ਇੱਥੇ ਪਹੁੰਚੇ ਹਾਂ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਦਲ ਪੰਥ ਦੀ ਫੌਜ ਇੱਥੇ ਉਤਰੀ ਆ। ਥਾਣੇ ਦੇ ਵਿੱਚ ਉਸ ਮਸਲੇ ਨੂੰ ਹੱਲ ਕਰਾਉਣ ਵਾਸਤੇ ਅਸੀਂ ਆਏ ਸੀ, ਪਰ ਜਿਸ ਵੀਰ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਭਾਈ ਸਾਹਿਬ ਭਾਈ ਦਵਿੰਦਰ ਉਹਨਾਂ ਦੇ ਘਰ ਅੱਗੇ ਜਾ ਕੇ ਮੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਬੋਲੀ ਉਹਨਾਂ ਦੇ ਭਰਾ ਤੇ ਉਹਨਾਂ ਦੀ ਸਤਿਕਾਰਯੋਗ ਮਾਤਾ ਨੂੰ, ਉਸ ਬੰਦੇ ਨੇ ਕੋਈ ਫੀਲ ਨਹੀਂ ਕੀਤਾ ਕਿ ਮੇਰੇ ਕੋਲੋਂ ਗਲਤੀ ਹੋਈ ਆ। ਉਹਨੂੰ ਸਮਝਾਇਆ ਸਾਰੇ ਪਤਵੰਤਿਆਂ ਨੇ ਵੀ ਭਾਈ ਜੇ ਤੂੰ ਕੋਈ ਇਦਾਂ ਦੀ ਘਟਨਾ ਕੀਤੀ, ਘਰ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਆ ਤੇ ਮਾਫੀ ਮੰਗ ਲਾ, ਪਰ ਉਹਦੀ ਧੌਣ ਦੇ ਵਿੱਚੋਂ ਕਿੱਲਾ ਨਹੀਂ ਗਿਆ। ਉਹਦੇ ਅਲਫਾਜ਼ ਇਹ ਸਨ ਵੀ ਅਸੀਂ ਕਿਉਂ ਮਾਫੀ ਮੰਗੀਏ, ਮਜਬੀਆਂ ਕੋ ਮਾਫੀ ਮੰਗੀ, ਇਦਾਂ ਦੇ ਅਲਫਾਜ਼ ਆ। ਤੇ ਇੱਕ ਖਜ਼ਾਨੇ ਕੋਟ ਦੀਆਂ ਸੰਗਤਾਂ ਨੂੰ ਬੇਨਤੀ ਕਰ ਦੇਣੀ ਚਾਹੁੰਦੇ ਆ ਵੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜਿੱਥੇ ਸੰਤ ਸਿਪਾਹੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਆ, ਉਥੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਵੀ ਸਿਪਾਹੀ ਆ। ਤੇ ਕਿਤੇ ਇਹਨਾਂ ਨੂੰ ਇਕੱਲੇ ਨਾ ਸਮਝ ਲਿਓ, ਇਹ ਸਮਾਜ ਨੂੰ ਸੁਧਾਰਨ ਵਾਸਤੇ ਕੰਮ ਕਰਦੇ ਆ, ਸਮਾਜ ਦੇ ਨੌਜਵਾਨਾਂ ਨੂੰ ਸੇਧ ਦਿੰਦੇ ਆ। ਕਿਸੇ ਵੀ ਕਿਸੇ ਧਰਮ ਦੀ ਕੋਈ ਗੱਲਬਾਤ, ਕੋਈ ਲੜਾਈ ਝਗੜਾ ਹੋਵੇ, ਉੱਥੇ ਜਾ ਕੇ ਵੀ ਸਮੂਲੀਅਤ ਕਰਕੇ ਤੇ ਜਿਹੜੇ ਫੈਸਲੇ ਆ ਉਹਨਾਂ ਨੂੰ ਕਰਾਉਂਦੇ ਆ, ਨਿਬੇੜਦੇ ਆ। ਔਰ ਸਮਾਜ ਦੇ ਵਿੱਚ ਸੋਸ਼ਲ ਵਰਕਰ ਦਾ ਬਹੁਤ ਵਧੀਆ ਕੰਮ ਕਰ ਰਿਹਾ ਵੀਰ। ਔਰ ਇਹਨੂੰ ਕੁਝ ਜਿਹੜੇ ਸ਼ਰਾਰਤੀ ਅਨਸਰ ਆ ਉਹ ਕਿਤੇ ਇਕੱਲਾ ਨਾ ਸਮਝ ਲੈਣ ਕਿ ਪਰਿਵਾਰ ਇਕੱਲਾ ਹੈ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਤੇਰਾਂ ਸੌ ਘੋੜਸਵਾਰ, ਪੰਜਵਾਂ ਨਿਸ਼ਾਨ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਪੂਰਾ ਦਲ ਪੰਥ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਦੇ ਨਾਲ ਆ। ਜਿੱਥੇ ਵੀ ਆਵਾਜ਼ ਮਾਰਨਗੇ, ਅੱਧੀ ਰਾਤ ਨੂੰ ਆਵਾਜ਼ ਮਾਰਨ, ਮੋਢੇ ਨਾਲ ਮੋਢਾ ਲਾ ਕੇ ਵੀਰ ਦੇ ਨਾਲ ਖੜੇ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਾਰੇ ਆਵੇ ਨਿਹਾਲ ਹੋ ਜਾਵੇ, ਸਾਹਿਬ ਗੁਰੂ ਦਸਵੇਂ ਪਾਤਸ਼ਾਹ ਨੂੰ ਭਾਵੇ, ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਰਾਮਦਾਸ, ਬਾਬਾ ਦੀਪ ਸਿੰਘ, ਭਾਈ ਤਾਰੂ ਸਿੰਘ ਜੀ ਨੂੰ ਭਾਵੇ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ।
ਦੇਖ ਤੇਗ ਫਤਿਹ ਖਾਲਸੇ ਦੀ ਅੰਮ੍ਰਿਤਦਾਨ ਫਤਿਹ।
ਇੱਕ ਬੇਨਤੀ ਹੋਰ ਕਰ ਦੇਣੀ ਚਾਹੁੰਦੇ ਹਾਂ ਕਿ ਜੇ ਇਸ ਵੀਰ ਨੇ ਮਾਫੀ ਨਾ ਮੰਗੀ ਤੇ ਅਸੀਂ ਜਥੇਬੰਦੀਆਂ ਇਕੱਤਰ ਕਰਕੇ ਐਸਟੀ ਐਕਟ ਲਵਾ ਕੇ, ਐਸਸੀ ਐਸਟੀ ਐਕਟ ਲਵਾ ਕੇ ਤੇ ਜਿਹੜੀ ਬਣਦੀ ਕਾਰਵਾਈ ਹੈ, ਕਿਉਂਕਿ ਇਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਆਣ ਕੇ ਸਿਰਫ ਗਾਲਾਂ ਹੀ ਨਹੀਂ ਕੱਢੀਆਂ, ਜਾਤੀ ਸੂਚਕ ਸ਼ਬਦ ਵੀ ਬੋਲਿਆ, ਮੰਦੀ ਭੱਦੀ ਸ਼ਬਦਾਵਲੀ ਬੋਲੀ ਆ। ਜੇ ਇਹ ਪੂਰੇ ਪਿੰਡ ਦੇ ਸਾਹਮਣੇ ਆਪਣੀ ਖਿਮਾ ਜਾਚਨਾ ਨਹੀਂ ਕਰਦਾ ਤੇ ਜੋ ਇਹ ਤੇ ਬਣਦੀ ਕਾਰਵਾਈ ਆ ਕਾਨੂੰਨੀ ਢੰਗ ਨਾਲ ਜਥੇਬੰਦੀਆਂ ਇਕੱਤਰ ਹੋ ਕੇ ਕਰਾਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।